ਮਾਰੂ ਕੰਡੀਸ਼ਨਾਂ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮਾਰੂ ਕੰਡੀਸ਼ਨਾਂ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਮੁਰਦਾਬਾਦ।
ਮੇਰਾ ਨਾਮ ਗੁਰਪ੍ਰੀਤ ਵੜੈਚ ਆ, ਮੈਂ ਪਨਬਸ PRTC contract worker union Ludhiana depot ਦਾ ਸੀਨੀਅਰ ਮੀਤ ਪ੍ਰਧਾਨ ਆ। ਅੱਜ ਪੰਜਾਬ ਰੋਡਵੇਜ਼ ਤੇ PRTC ਦੇ ਸਮੂਹ ਗੇਟਾਂ ਤੇ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਜਲੰਧਰ ਜਿਮਨੀ ਚੋਣ ਦੇ ਸਮੇਂ ਜਥੇਬੰਦੀ ਵੱਲੋਂ ਜਿਹੜੇ ਸੰਘਰਸ਼ ਐਲਾਨ ਕੀਤੇ ਗਏ ਸੀ, ਮੁੱਖ ਮੰਤਰੀ ਪੰਜਾਬ ਵੱਲੋਂ ਉੱਥੇ ਮੀਟਿੰਗ ਕਰਕੇ ਸਾਡੇ ਨਾਲ ਸਾਡੀਆਂ ਜਿਹੜੀਆਂ ਮੰਗਾਂ ਸੀ ਉਹਨਾਂ ਨੂੰ ਜਾਇਜ਼ ਤੇ ਵਾਜਬ ਮੰਨਿਆ ਗਿਆ ਸੀ ਤੇ ਜਿਨ੍ਹਾਂ ਵੱਲੋਂ ਇੱਕ ਕਮੇਟੀ ਵੀ ਬਣਾਈ ਗਈ ਸੀ ਕਿ ਇਹਨਾਂ ਦੀਆਂ ਜਿਹੜੀਆਂ ਜਾਇਜ਼ ਤੇ ਵਾਜਬ ਮੰਗਾਂ ਨੇ ਇਹਨਾਂ ਨੂੰ ਲਾਗੂ ਕੀਤਾ ਜਾਵੇ, ਪਰ ਸਰਕਾਰ ਤੇ ਮੈਨੇਜਮੈਂਟ ਲਗਾਤਾਰ ਉਹਨਾਂ ਮੰਗਾਂ ਨੂੰ ਲਾਗੂ ਕਰਨ ਤੋਂ ਭੱਜਦੀ ਆ ਰਹੀ ਹੈ। ਸੋ ਮਜਬੂਰਨ ਦੁਬਾਰਾ ਜਿਹੜੀ ਆ ਗਈ ਸਾਨੂੰ ਸੰਘਰਸ਼ਾਂ ਦੇ ਰਾਹ ਤੇ ਤੁਰਨਾ ਪਿਆ ਹੈਗਾ ਤੇ ਅਸੀਂ ਗੇਟ ਰੈਲੀਆਂ ਤੇ ਜਲੰਧਰ ਵਿਖੇ ਕਨਵੈਨਸ਼ਨ ਤੇ ਪ੍ਰੈਸ ਆਪਣਾ ਕਾਨਫਰੰਸ ਆ ਤੇ ਇੱਕ ਹੜਤਾਲ ਦੀ ਜਿਹੜਾ ਹੈਗਾ ਉਹ ਐਲਾਨ ਕੀਤਾ ਹੈਗਾ। ਸੋ ਇਹਦਾ ਸਾਰੀ ਜਿਹੜੀ ਜ਼ਿੰਮੇਵਾਰੀ ਹੈਗੀ ਉਹ ਪੰਜਾਬ ਸਰਕਾਰ ਦੀ ਹੋਊਗੀ।
ਜੀ, ਪਹਿਲਾਂ ਜਿਹੜੀਆਂ ਮੀਟਿੰਗਾਂ ਰੱਖੀਆਂ ਆ ਉਹ ਬੇਸਿੱਟਾ ਨਿਕਲੀਆਂ ਤੁਹਾਡੇ ਹਿਸਾਬ ਨਾਲ?
ਬਿਲਕੁਲ, ਦੇਖੋ, ਮੁੱਖ ਮੰਤਰੀ ਪੰਜਾਬ ਤੱਕ ਨਾਲ ਮੀਟਿੰਗ ਹੋ ਜਾਂਦੀ ਆ, ਟਰਾਂਸਪੋਰਟ ਮੰਤਰੀ ਪੰਜਾਬ ਨਾਲ ਮੀਟਿੰਗਾਂ ਹੁੰਦੀਆਂ ਨੇ, ਸੈਕਟਰੀ ਟਰਾਂਸਪੋਰਟ ਨਾਲ ਮੀਟਿੰਗਾਂ ਹੁੰਦੀਆਂ ਨੇ, ਪਰ ਉਹ ਮੀਟਿੰਗਾਂ ਜਿਹੜੀਆਂ ਨੇ ਉਹਨਾਂ 'ਚ ਹਰ ਮੀਟਿੰਗ 'ਚ ਮੈਨੇਜਮੈਂਟ ਵੱਲੋਂ ਤੇ ਸਰਕਾਰ ਵੱਲੋਂ ਮੰਨਿਆ ਜਾਂਦਾ ਕਿ ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਪਰ ਲਾਗੂ ਕਰਨ ਤੋਂ ਲਗਾਤਾਰ ਭੱਜਦੇ ਆ ਰਹੇ ਨੇ। ਸੋ ਮੇਰੀਆਂ ਮੀਟਿੰਗਾਂ ਨੇ ਸਾਡੇ ਲਈ ਬੇਸਿੱਟਾ ਹੀ ਰਹੀਆਂ ਜਦੋਂ ਉਹਨਾਂ 'ਚੋਂ ਕੋਈ ਸਿੱਟਾ ਨਿਕਲੇ ਹੀ ਨਹੀਂ।
ਤੇ ਹੁਣ ਤੁਹਾਡਾ ਕੀ ਅਗਲਾ ਟੀਚਾ ਹੈ?
ਦੇਖੋ, ਅੱਜ ਗੇਟ ਰੈਲੀਆਂ ਕਰਕੇ ਅਸੀਂ ਮੈਨੇਜਮੈਂਟ ਨੂੰ ਫਿਰ ਵੀ ਆਪਦੇ ਵੱਲੋਂ ਇੱਕ ਐਲਾਨ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰ ਦਿੱਤਾ ਜਾਵੇ। ਜੇਕਰ ਇਹ ਮੰਗਾਂ ਲਾਗੂ ਨਹੀਂ ਹੁੰਦੀਆਂ ਤਾਂ ਕਨਵੈਨਸ਼ਨ, ਪ੍ਰੈਸ ਕਾਨਫਰੰਸ ਤੇ ਹੜਤਾਲ ਤੱਕ ਦੀ ਜਿਹੜੀ ਹੈਗੀ ਸਾਡੀ ਕਾਲ ਦਿੱਤੀ ਹੋਈ।
ਜੀ, ਇੱਕ ਕਹਿੰਦੇ 21 ਤਰੀਕ ਨੂੰ ਮੁਕੰਮਲ ਬੰਦ ਕੀਤਾ ਜਾਏਗਾ, ਕੀ ਉਹਦਾ ਕਿਸ?
ਦੇਖੋ, ਅਸੀਂ ਤਾਂ ਮੈਨੇਜਮੈਂਟ ਨੂੰ ਬੜਾ ਲੰਬਾ ਸਮਾਂ ਦਿੱਤਾ ਹੈਗਾ, ਤਕਰੀਬਨ 1.5 ਮਹੀਨੇ ਦਾ ਸਮਾਂ ਦਿੱਤਾ। ਜੇ ਉਸ 1.5 ਮਹੀਨੇ ਦੇ ਦੌਰਾਨ ਸਰਕਾਰ ਸਾਡੀਆਂ ਮੰਗਾਂ ਨੂੰ ਮੰਨ ਲੈਂਦੀ ਆ ਤਾਂ ਅਸੀਂ ਬੰਦ ਵਾਲੇ ਪਾਸੇ ਕਿਉਂ ਜਾਵਾਂਗੇ? ਪਰ ਜੇਕਰ ਸਰਕਾਰ ਸਾਡੀਆਂ ਮੰਗਾਂ ਨੂੰ ਨਹੀਂ ਮੰਨਦੀ ਤਾਂ ਮਜਬੂਰਨ ਸਾਨੂੰ ਹੜਤਾਲ ਕਰਨੀ ਪਈ।
ਕਿਤੇ ਨਾ ਕਿਤੇ ਪਬਲਿਕ ਤਾਂ ਪਰੇਸ਼ਾਨ ਹੋਏਗੀ ਜੇ ਤੁਸੀਂ ਬੰਦ ਕਰੋਗੇ।
ਦੇਖੋ, ਅਸੀਂ ਪਿਛਲੇ ਲੰਬੇ ਸਮੇਂ ਤੋਂ ਤਕਰੀਬਨ 12 ਤੋਂ 15 ਸਾਲ ਸਾਨੂੰ ਹੋ ਗਏ ਨੇ ਇਹਨਾਂ ਅਦਾਰਿਆਂ ਦੇ ਵਿੱਚ ਬਹੁਤ ਹੀ ਘੱਟ ਤਨਖਾਹਾਂ ਤੇ ਲੰਬੇ ਸਮੇਂ ਤੋਂ ਡਿਊਟੀਆਂ ਕਰਦੇ ਆ ਰਹੇ ਹਾਂ। ਸਾਡੇ ਕਈ ਸਾਥੀ ਐਕਸੀਡੈਂਟਾਂ ਦੇ ਵਿੱਚ ਜਾਨਾਂ ਗਵਾ ਗਏ ਨੇ, ਕਈ ਨੌਕਰੀਆਂ ਛੱਡ ਕੇ ਚਲੇ ਗਏ ਅੱਕ ਕੇ, ਤੇ ਕਈ ਸਾਥੀ ਜਿਹੜੇ ਨੇ ਉਹ ਕੱਚੇ ਹੀ ਰਿਟਾਇਰ ਹੋ ਗਏ ਨੇ। ਸੋ ਅਸੀਂ ਵੀ ਬਹੁਤ ਵੱਡੀ ਜਿਹੜੀ ਇੱਕ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹਾਂ, ਸਾਡੇ ਪਰਿਵਾਰ ਜਿਹੜੇ ਨੇ ਉਹ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ। ਸੋ ਜੇ ਪੰਜਾਬ ਸਰਕਾਰ ਚਾਹੁੰਦੀ ਆ ਕਿ ਆਮ ਲੋਕਾਂ ਨੂੰ ਇਹ ਪਰੇਸ਼ਾਨੀਆਂ ਨਾ ਆਉਣ ਤਾਂ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰ ਦਿੱਤਾ ਜਾਵੇ।
ਠੀਕ ਹੈ।
ਪਹਿਲਾਂ ਨਾਮ?
ਮੈਂ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, ਪੰਜਾਬ ਰੋਡਵੇਜ਼ ਪਨਬਸ PRTC contract worker union Punjab.
ਅੱਜ ਸਰ ਕੀ ਕਾਰਨ ਹੈ ਗੇਟ ਰੈਲੀ ਕਰਨੀ?
ਅੱਜ ਅਸੀਂ ਜਥੇਬੰਦੀ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਗੇਟ ਰੈਲੀਆਂ ਕਰਕੇ ਤੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸਾਡੀਆਂ ਮੰਗਾਂ ਨੇ ਕਿ ਸਾਨੂੰ ਵਿਭਾਗਾਂ ਦੇ ਵਿੱਚ ਰੈਗੂਲਰ ਕੀਤਾ ਜਾਵੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਜਿਹੜੀਆਂ ਤਨਖਾਹਾਂ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਆ ਬਰਾਬਰ ਪੱਕੇ ਮੁਲਾਜ਼ਮ ਦੇ ਉਹ ਤਨਖਾਹਾਂ ਦਿੱਤੀਆਂ ਜਾਣ, ਵਿਭਾਗ 'ਚ ਨਵੀਆਂ ਬੱਸਾਂ ਪਾਈਆਂ ਜਾਣ, ਜਿਹੜੀਆਂ ਮਾਰੂ ਕੰਡੀਸ਼ਨਾਂ ਲਾਈਆਂ ਮੁਲਾਜ਼ਮਾਂ ਤੇ ਉਹ ਰੱਦ ਕੀਤੀਆਂ ਜਾਣ, ਸਰਵਿਸ ਰੂਲ ਬਣਾਏ ਜਾਣ ਤਾਂ ਕਿ ਮੁਲਾਜ਼ਮਾਂ ਨੂੰ ਆਪਣੀ ਨੌਕਰੀ ਦਾ ਜਿਹੜਾ ਉਹ ਬੈਨੀਫਿਟ ਲਾਭ ਮਿਲ ਸਕੇ। ਪਰ ਲਗਾਤਾਰ ਸਰਕਾਰ ਵੱਲੋਂ ਲਾਰੇ ਲੱਪੇ, ਕਮੇਟੀਆਂ ਬਣਾ ਕੇ ਸ਼ੋਸ਼ਣ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਜਿਹਨੂੰ ਅਸੀਂ ਨਕਾਰਦੇ ਹੋਇਆਂ ਅੱਜ ਫਿਰ ਤੋਂ ਆਪਣੇ ਸੰਘਰਸ਼ਾਂ ਨੂੰ ਸਟੈਂਡ ਕਰਦੇ ਹਾਂ। ਸ਼ੁਰੂਆਤ ਕੀਤੀ ਹੈ ਪਹਿਲੀ ਗੇਟ ਰੈਲੀਆਂ ਦੀ ਆ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰ ਰਹੇ 25 ਤਰੀਕ ਨੂੰ, ਉਸ ਤੋਂ ਬਾਅਦ 8 ਤਰੀਕ ਦੀ ਤਿਆਰੀ ਵਜੋਂ ਕਨਵੈਨਸ਼ਨ ਕਰ ਰਹੇ ਹਾਂ ਜਲੰਧਰ ਦੇ ਵਿੱਚ ਤੇ ਨਾਲ ਹੀ ਬੱਸ ਸਟੈਂਡ ਬੰਦ ਦੇ ਪ੍ਰੋਗਰਾਮ, ਔਰ 21 ਤਰੀਕ ਨੂੰ ਅਸੀਂ ਮੁਕੰਮਲ ਪਨਬਸ ਪੀਆਰਟੀਸੀ ਦਾ ਚੱਕਾ ਜਾਮ ਕਰਕੇ ਤੇ 22 ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਦੇ ਉੱਤੇ ਜਿਹੜਾ ਮੁਕੰਮਲ ਧਰਨਾ ਦਿੱਤਾ।
ਸਰ, ਜਿਵੇਂ ਪਹਿਲਾਂ ਵੀ ਤੁਹਾਡੇ ਵੱਲੋਂ ਕਈ ਵਾਰ ਮੀਟਿੰਗਾਂ ਕੀਤੀਆਂ ਗਈਆਂ, ਉਹਨਾਂ ਦਾ ਕੋਈ ਸਿੱਟਾ ਨਹੀਂ ਨਿਕਲਿਆ ਅਜੇ ਤੱਕ?
ਬਿਲਕੁਲ, ਮੀਟਿੰਗਾਂ ਪਿਛਲੇ ਸਮੇਂ ਤੋਂ ਪਹਿਲਾਂ ਵੀ ਹੋਈਆਂ, ਸਰਕਾਰਾਂ ਨੇ ਲਾਰੇ ਵੀ ਲਾਏ, ਵਾਅਦੇ ਵੀ ਕੀਤੇ। 9 ਫਰਵਰੀ ਨੂੰ ਸਾਡੀ ਟਰਾਂਸਪੋਰਟ ਮੰਤਰੀ ਦੀ ਮੀਟਿੰਗ, ਰਹਿਨਮਾਈ ਦੇ ਹੇਠ ਮੀਟਿੰਗ ਹੋਈ ਸੀਗੀ, ਜਿਹਦੇ 'ਚ ਕਮੇਟੀ ਗਠਿਤ ਕੀਤੀ ਗਈ ਸੀ ਵੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰਾਂ ਨੂੰ ਬਾਹਰ ਕੱਢਣਾ, ਕੰਡੀਸ਼ਨਾਂ ਖਤਮ ਕਰਨੀਆਂ, ਸਰਵਿਸ ਰੂਲ ਲਾਗੂ ਕਰਨੇ ਤੇ ਸਾਰੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਹੋਈ। ਉਹਦੇ 'ਚ 2 ਮਹੀਨੇ ਦਾ ਸਮਾਂ ਦਿੱਤਾ ਸੀਗਾ।
ਜਿਵੇਂ ਹੁਣ ਤੁਸੀਂ 21 ਤਰੀਕ ਨੂੰ ਕਹਿੰਦੇ ਬੰਦ ਕਰਨ ਦੇ ਕਹਿ ਰਹੇ ਹੋ, ਉਹਦੇ ਨਾਲ ਆਮ ਪਬਲਿਕ ਨੂੰ ਦਿੱਕਤ ਹੈ ਕਿ ਉਹਦੇ ਲਈ ਕੀ ਕਹਿਣਾ ਚਾਹੁੰਦੇ?
ਬਿਲਕੁਲ, ਅਸੀਂ ਮਾਫੀ ਚਾਹੁੰਦੇ ਹਾਂ ਕਿਉਂਕਿ ਆਮ ਪਬਲਿਕ ਸਾਡੇ ਪਰਿਵਾਰ ਨੇ ਤੇ ਉਹਨਾਂ ਦੇ ਨਾਲ ਹੀ ਸਾਡਾ ਵਿਭਾਗ ਚੱਲਦਾ ਵਾ। ਸੋ ਅਸੀਂ ਅੱਜ 21 ਤਰੀਕ ਨੂੰ ਅਜੇ 1 ਮਹੀਨੇ ਤੋਂ ਜ਼ਿਆਦਾ ਸਮਾਂ ਪਿਆ, ਸੋ ਅਸੀਂ ਪਹਿਲਾਂ ਤੋਂ ਹੀ ਸਰਕਾਰ ਨੂੰ ਮੰਗ ਪੱਤਰ ਨੋਟਿਸ ਭੇਜਤਾ ਵਾ, ਆਪਣਾ ਪ੍ਰੈਸ ਨੋਟ ਜਾਰੀ ਕਰਤਾ ਕਿ ਆਹ ਸਾਡੀਆਂ ਮੰਗਾਂ ਨੇ, ਸਾਡੀਆਂ ਮੰਗਾਂ ਦਾ ਹੱਲ ਕਰਦੇ, ਸਾਨੂੰ ਲੋੜ ਨਹੀਂ ਗੀ ਵੀ ਆਮ ਪਬਲਿਕ ਨੂੰ ਵੀ ਪਰੇਸ਼ਾਨ ਕਰੀਏ ਤੇ ਲੋਕਾਂ ਨੂੰ ਇਹੋ ਜਿਹੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਵੇ। ਪਰ ਸਰਕਾਰ ਵੱਲੋਂ ਸਾਡੀਆਂ ਮੰਗਾਂ ਨੂੰ ਜਦੋਂ ਨਜ਼ਰਅੰਦਾਜ਼ ਕੀਤਾ ਜਾਂਦਾ, ਟਾਈਮ ਦੇ ਦੇ ਕੇ, ਪਾਲਿਸੀਆਂ ਬਣਾ ਬਣਾ ਕੇ, ਕਮੇਟੀਆਂ ਬਣਾ ਬਣਾ ਕੇ ਉਹਨੂੰ ਨਜ਼ਰਅੰਦਾਜ਼ ਕੀਤਾ ਜਾਂਦਾ, ਤਾਂ ਸਾਨੂੰ ਮਜਬੂਰਨ ਜਿਹੜਾ ਸੰਘਰਸ਼ਾਂ 'ਚ ਉਤਰਨਾ ਪਿਆ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਫਿਰ ਨੈਕਸਟ ਸਟੈਪ ਕੀ ਹੋਊਗਾ ਤੁਹਾਡਾ?
ਇਹ ਨੈਕਸਟ ਸਟਾਪ, ਜਿਵੇਂ ਅਸੀਂ ਅੱਜ ਤੋਂ ਐਕਸ਼ਨ ਸ਼ੁਰੂ ਕਰਤੇ ਆਪਣੇ, ਲਗਾਤਾਰ ਸਾਡੇ ਜਿਹੜੇ ਐਕਸ਼ਨ ਚੱਲਣਗੇ। 21 ਤਰੀਕ ਤੋਂ ਮੁਕੰਮਲ ਹੜਤਾਲ ਕਰਕੇ 22 ਤਰੀਕ ਤੋਂ ਮੁੱਖ ਮੰਤਰੀ ਦੀ ਰਿਹਾਇਸ਼ ਤੇ ਧਰਨਾ ਦੇਵਾਂਗੇ, ਕਿਉਂਕਿ ਮੁੱਖ ਮੰਤਰੀ ਨੇ ਪਿਛਲੇ ਦਿਨੀ 1 ਜੁਲਾਈ ਨੂੰ ਮੀਟਿੰਗ ਕਰਕੇ, ਪੈਨਲ ਮੀਟਿੰਗ ਕਰਕੇ ਉਹਦੇ 'ਚ ਕਮੇਟੀ ਗਠਿਤ ਕੀਤੀ ਸੀ, ਜਿਹਦੇ 'ਚ ਉਹਨਾਂ ਨੇ 1 ਮਹੀਨੇ ਦਾ ਸਮਾਂ ਲਿਆ ਸੀ ਸਿਰਫ ਜੁਲਾਈ ਦਾ, ਵੀ ਜੁਲਾਈ ਦੇ ਵਿੱਚ ਤੁਹਾਡੀ ਜਿਹੜੀ ਆ ਪਾਲਿਸੀ ਆ ਬਣ ਕੇ ਲਾਗੂ ਹੋ ਜਾਊਗੀ, ਤੁਹਾਡੇ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਊਗਾ। ਪਰ ਉਹ ਜੁਲਾਈ ਦੀ ਬਜਾਏ ਅਗਸਤ, ਅੱਜ ਸਤੰਬਰ ਵੀ ਨਿਕਲ ਜਾ ਰਿਹਾ ਤੇ ਕਿਸੇ ਵੀ ਮੁਲਾਜ਼ਮ ਤੇ ਅਜੇ ਪਾਲਿਸੀ ਲਾਗੂ ਨਹੀਂ ਕੀਤੀ ਤੇ ਨਾ ਸਰਕਾਰ ਦੇ ਕੋਲ ਇੰਨਾ ਟਾਈਮ ਹੀ ਹੈ ਕਿ ਅਸੀਂ ਮੀਟਿੰਗ ਕਰਕੇ ਮੁਲਾਜ਼ਮਾਂ ਨੂੰ ਉਹਨਾਂ ਦੇ ਹੱਕ ਦੇਣੇ ਆ। ਹੋਰ ਆਸੇ-ਪਾਸੇ ਦੇ ਕੰਮ ਸਰਕਾਰ ਕਰਦੀ ਨਜ਼ਰ ਆਉਂਦੀ ਆ, ਪਰ ਮੁਲਾਜ਼ਮਾਂ ਨੂੰ ਲਗਾਤਾਰ ਨਜ਼ਰਅੰਦਾਜ਼ ਕਰਦੇ ਆ।
ਜਿਵੇਂ ਸਰਕਾਰ ਆਉਣ ਤੋਂ ਪਹਿਲਾਂ ਉਹਨਾਂ ਨੇ ਵਾਅਦਾ ਕੀਤਾ ਸੀ ਵੀ ਸਾਰੇ ਮੁਲਾਜ਼ਮ ਪੱਕੇ ਕੀਤੇ ਜਾਣਗੇ, ਉਸ ਤਰ੍ਹਾਂ ਦਾ ਹਜੇ ਤੱਕ ਕੋਈ ਨਹੀਂ ਨਤੀਜਾ ਨਿਕਲਿਆ।
ਬਿਲਕੁਲ, ਸਰਕਾਰ ਨੇ ਵਾਅਦੇ ਬੜੇ ਕੀਤੇ ਸੀ, ਕਿਉਂਕਿ ਦਿੱਲੀ ਤੇ ਪੰਜਾਬ 'ਚ ਦੋ ਸਟੇਟਾਂ 'ਚ ਹੀ ਸਰਕਾਰ ਆ ਤੇ ਦੋ ਸਟੇਟਾਂ 'ਚ ਟਰਾਂਸਪੋਰਟ ਮਾਫੀਆ ਇੰਨੇ ਹੱਦ ਨਾਲੋਂ ਵੱਧ ਗਿਆ। ਦਿੱਲੀ 'ਚ ਗੱਲ ਕਰੀਏ ਜਾਂ ਪੰਜਾਬ 'ਚ ਗੱਲ ਕਰੀਏ, ਦੋਨਾਂ ਜਗ੍ਹਾ ਤੋਂ ਮਾਫੀਆ ਚੱਲਦਾ, ਪੰਜਾਬ ਤੋਂ ਚੱਲਦਾ ਦਿੱਲੀ, ਦਿੱਲੀ ਤੋਂ ਚੱਲਦਾ ਪੰਜਾਬ।
ਸਾਥੀਓ, ਦੂਰ ਨਾ ਜਾਇਓ।
ਬਹੁਤ ਜ਼ਿਆਦਾ ਨਜਾਇਜ਼ ਮਾਫੀਆ ਜਿਹੜਾ ਚੱਲਣ ਦਿਆ ਜਾਂ ਪੱਕੇ ਕਰਨਾ, ਉਹ ਸਾਰੀਆਂ ਗੱਲਾਂ ਅਜੇ ਨਜ਼ਰਅੰਦਾਜ਼ ਨੇ।
ਇੱਕ ਅੱਧਾ ਮਿੰਟ ਮੀਡੀਆ ਤੋਂ ਬਾਅਦ ਆਪਣਾ ਰੋਸ
ਕਿਤੇ ਨਾ ਕਿਤੇ ਸਾਨੂੰ ਇਹ ਸ਼ੰਕਾ ਲੱਗਦੀ ਵੀ ਇਹ ਸਰਕਾਰ ਪਹਿਲੀਆਂ ਸਰਕਾਰਾਂ ਨਾਲੋਂ ਵੀ ਕਿਤੇ ਨਾ ਕਿਤੇ ਘਟੀਆ ਜਿਹੜੀ ਸਾਬਤ ਹੋ ਰਹੀ ਹੈ।
ਜ਼ਾਹਰ ਕਰਾਂਗੇ।
ਠੀਕ ਹੈ।